ਹਾਂ, ਕਿਵੇਂ ਕੁੜੀਏ?
ਠੀਕ ਠਾਕ, ਵਧੀਆ।
ਕੀ ਬਣਦਾ ਸੀ?
ਕੌਣ ਬੋਲਦੇ ਹੋ?
ਲੈ ਪਛਾਣਿਆ ਨੀ? ਮੈਂ ਉਹ ਸਰਦਾਰ ਬੋਲਦਾ ਜਿੱਥੇ ਡੈਡੀ ਨੇ ਤੇਰੇ ਪੰਜ ਜ਼ਮੀਨ ਲਈ ਹੈ ਸਾਡੀ।
ਅੱਛਾ ਅੱਛਾ।
ਹੂੰ। ਹੋਰ ਕੀ ਕਰਦੀ ਸੀ?
ਕੁਛ ਨੀ ਕਰਦੀ।
ਹੂੰ, ਕਿਵੇਂ ਚੱਲਦੀ ਪੜ੍ਹਾਈ ਪੜੂਈ ਤੇਰੀ?
ਵਧੀਆ ਚੱਲੀ ਜਾਂਦੀ ਹੈ।
ਵਧੀਆ ਚੱਲਦੀ ਜਾਂਦੀ ਹੈ?
ਹੂੰ।
ਚਲੋ ਚੱਲਣੀ ਚਾਹੀਦੀ ਹੈ ਵਧੀਆ। ਜੇ ਪੜ੍ਹੇਂਗੀ ਤਾਂ ਫੇਰ ਹੀ ਕੁਛ ਬਣੇਗੀ। ਹੈਂ?
ਹਾਂਜੀ, ਟੀਚਰ ਬਣਨਾ ਮੈਂ।
ਟੀਚਰ ਬਣ ਜੀ। ਕੀ ਕਿਹਨੂੰ ਪੜ੍ਹਾਇਆ ਕਰੇਂਗੀ ਫਿਰ?
ਬੱਚਿਆਂ ਨੂੰ ਪੜ੍ਹਾਇਆ ਕਰੂੰਗੀ।
ਸਾਨੂੰ ਪੜ੍ਹਾ ਦੇ ਫਿਰ, ਥੋੜਾ ਕਰ ਲੈਂਦੇ ਆਪਾਂ, ਥੋੜਾ ਟਰਾਇਲ ਕਰ ਲੈਂਦੇ ਹਾਂ ਤੂੰ ਕਿਵੇਂ ਪੜ੍ਹਾਉਣੀ ਹੈ। ਹੂੰ।
ਤੁਹਾਨੂੰ ਤੁਸੀਂ ਤਾਂ ਤੁਸੀਂ ਤਾਂ ਪੜ੍ਹੇ ਹੋਏ ਆ।
ਨਹੀਂ ਨਹੀਂ, ਜੇ ਕੋਈ ਤੇਰੇ ਕੋਲੋਂ ਪੜਾਂਗੇ ਤਾਂ ਫੇਰ ਅਸੀਂ ਕੁਛ ਹੋਰ ਹਨਾ।
ਤੁ ਤੁਸੀਂ ਕਿਵੇਂ ਪੜ੍ਹ ਸਕਦੇ ਆ?
ਹੂੰ।
ਤੁਸੀਂ ਪੜ੍ਹ ਕੇ ਹੀ ਐਡੇ ਵੱਡੇ ਹੋਏ ਹੋਵੋਗੇ।
ਹੂੰ, ਮੈਂ ਕੀ ਹੈ ਤੇਰੇ ਕੋਲੋਂ ਪੜ੍ਹ ਕੇ।
ਹੈਂ। ਮੇਰੇ ਵਾਲੀ ਪੜ੍ਹਾਈ ਤੁਹਾਨੂੰ ਨਹੀਂ ਆਉਂਦੀ ਗੀ।
ਹੂੰ। ਕਿਉਂ ਨਹੀਂ ਆਉਣੀ? ਇਹੋ ਜਿਹੀ ਕਿਹੜੀਆਂ ਪੜ੍ਹਾਈਆਂ ਪੜ੍ਹਦੀ, ਇਹੋ ਜਿਹੀਆਂ ਕਿਹੜੀਆਂ ਪੜ੍ਹਾਈਆਂ ਪੜ੍ਹਦੀਆਂ ਜਿਹੜੀ ਭਾਈ ਜਿਹੜੀ ਸਾਨੂੰ ਨਹੀਂ ਆਉਣੀਆਂ।
ਨਹੀਂ ਆਉਂਦੀ। ਹਾਂ, ਇਹੋ ਜਿਹੀਆਂ ਹੀ ਪੜ੍ਹਦੀ ਹਾਂ ਮੈਂ, ਮੇਰੀ ਪੜ੍ਹਾਈ ਦੀ ਤੁਹਾਨੂੰ ਸਮਝ ਨਹੀਂ ਆਉਣੀ।
ਕਿਉਂ ਨਹੀਂ ਆਉਣੀ ਸਮਝ ਮੈਨੂੰ? ਹੂੰ। ਹੂੰ। ਕਿੱਧਰ ਡੈਡੀ ਕਿੱਧਰ ਗਿਆ ਤੇਰਾ? ਅੱਜ ਕੰਮ ਤੇ ਵੀ ਨਹੀਂ ਆਇਆ ਉੱਧਰ।
ਖੇਤ ਬੰਨੀ ਗਿਆ, ਦੱਸ ਕੇ ਗਿਆ ਸੀ ਉਦੋਂ ਮੰਮੀ ਨੂੰ, ਕਹਿੰਦਾ ਖੇਤ ਬੰਨੀ।
ਲੈ ਖੇਤ ਕਿਹੜੇ ਕਿਹੜੇ ਖੇਤ ਉੱਠ ਗਿਆ? ਖੇਤ ਆਪਣੇ ਕੋਈ ਦਸ ਥਾਂ ਪੰਜਵੇਂ ਜ਼ਮੀਨ ਥੋੜੀ ਲਈ ਹੈ, ਆਪਣੇ ਕੋਲੇ ਲਈਏ।
ਪਤਾ ਨੀ, ਘਰੋਂ ਤਾਂ ਖੇਤ ਦਾ ਹੀ ਕਹਿ ਕੇ ਗਏ ਸੀਗੇ।
ਉਹ ਫਿਰ ਕਿਤੇ ਹੋਰ ਕਿਸੇ ਨੂੰ ਮਿਲਣ ਮੁਲਣ ਉੱਠ ਗਿਆ ਹੋਊਗਾ।
ਕਿਹਨੂੰ ਮਿਲਣ ਗਿਆ ਉਹ? ਕਿਸੇ ਨੂੰ ਨੀ ਮਿਲਣ ਗਿਆ।
ਲੱਗਦਾ ਤਾਂ ਮੈਨੂੰ ਆਈ ਹੈ ਜੇ ਮਿਲਣ ਮੁਲਣ ਚੱਲ ਗਿਆ ਹੋਊਗਾ ਕਿਸੇ ਨੂੰ।
ਨਹੀਂ ਜੀ, ਮੇਰੇ ਡੈਡੀ ਨੀ ਕਿਸੇ ਨੂੰ ਮਿਲਣ ਜਾਂਦਾ।
ਅੱਛਾ।
ਹਾਂ।
ਮੈਂ ਕੀ ਹੈ ਉੱਠ ਗਿਆ ਹੋਵੇ। ਹੋਰ ਕੀ ਕਰਦੀ ਹੁੰਦੀ ਨੇ ਫਿਰ ਤੂੰ?
ਕੁਛ ਨੀ, ਸਕੂਲੋਂ ਆ ਕੇ ਘਰ ਦਾ ਹੀ ਕੰਮ ਕਰ ਲੈਂਦੇ ਹਾਂ ਕੁਛ। ਕੁਛ ਲਿਖਣ ਲੱਗ ਜਾਂਦੇ ਹਾਂ, ਇੰਨਾ ਹੀ ਦਿਨ ਹੁੰਦਾ ਹੈਗਾ।
ਅੱਛਾ ਅੱਛਾ। ਅੱਛਾ। ਹਾਂ, ਇਹ ਤਾਂ ਹੈ ਹੀ। ਦਿਨ ਅੱਜ ਦਿਨ ਕਿਹੜੇ ਆ, ਬਾਕੀ ਮੀਂਹ ਮੂੰਹ ਦੀ ਰੁੱਤ ਪਈ ਜਾਂਦੀ ਹੈ ਹਨਾ।
ਹੂੰ।
ਹੂੰ।
ਹਾਂ, ਮੀਂਹ ਤਾਂ ਬਹੁਤ ਵਰਦਾ ਹੈਗਾ, ਹੁਣ ਵੀ ਆਈ ਜਾਂਦਾ ਮੀਂਹ।
ਹੂੰ, ਇਹ ਤਾਂ ਚੱਲੀ ਜਾਂਦਾ ਹੁਣ ਤਾਂ। ਮੀਂਹ ਪਈ ਜਾਂਦਾ ਹੈ ਤੇ ਸਾਡੇ ਕਾਲਜੇ ਅੱਗ ਲਾਈ ਜਾਂਦਾ ਤੇ ਜ਼ਮੀਨ ਤਾਂ ਠੰਡੀ ਹੋਈ ਜਾਂਦੀ ਹੈ,
ਹੂੰ।
ਪਰ ਅੱਗ ਸਾਡੇ ਕਾਲਜੇ ਨੂੰ ਲੱਗੀ ਜਾਂਦੀ ਹੈ।
ਕਿਉਂ, ਤੁਹਾਡੇ ਕਾਲਜੇ ਨੂੰ ਕਾਹਤੋਂ ਲੱਗੀ ਜਾਂਦੀ ਅੱਗ?
ਸਾਡਾ ਜੀਅ ਕਰਦਾ ਰਹਿੰਦਾ ਫਿਰ
ਕਾਲਸਾ ਨੂੰ।
ਗੁਲਗੁਲੇ ਖਾਣ ਨੂੰ। ਇੰਨੀ ਭੋਲੀ ਬਣਦੀ ਹੈ, ਭੋਲੀ ਬਣਦੀ ਹੈ ਨਾ ਦੱਸ।
ਗੁਲਗੁਲੇ ਗੁਲਗੁਲੇ ਬਣਾ ਲਓ ਘਰੇ।
ਲੈ ਕਮਾਲ, ਬਣਾ ਲਓ। ਘਰ ਵਾਲੇ ਗੁਲਗੁਲੇ ਕੌਣ ਖਾਂਦਾ ਹੈ? ਬਾਹਰਲੇ ਗੁਲਗੁਲੇ ਖਾਣ ਨੂੰ ਜੀਅ ਕਰਦਾ ਸਾਡਾ। ਬਾਹਰਲੇ ਗੁਲਗੁਲੇ, ਬਾਹਰ ਦੇ ਮਾਲ ਪੂੜੇ। ਹੂੰ।
ਬਾਹਰ ਤੁਹਾਨੂੰ ਗੁਲਗੁਲੇ ਕੌਣ ਦੇਊਗਾ ਬਣਾ ਕੇ? ਮੈਨੂੰ ਤਾਂ ਬਣਾਉਣੇ ਨਹੀਂ ਆਉਂਦੇ।
ਲੈ ਲੈ ਲੈ, ਉਹ ਨਹੀਂ, ਗੁਲਗੁਲੇ ਬਣੇ ਵੀ ਹੁੰਦੇ ਪਹਿਲਾਂ ਦੇ। ਇਹ ਗੁਲਗੁਲੇ ਗੁਲਗੁਲੇ ਬਣਦੇ ਅਠਾਰਾਂ ਸਾਲ ਤੋਂ ਬਾਅਦ।
ਅੱਛਾ। ਹੂੰ।
ਹੂੰ ਅਠਾਰਾਂ ਜੇ ਰੱਬ ਨੇ ਜਿਹੜੇ ਗੁਲਗੁਲੇ ਲਾ ਕੇ ਭੇਜੇ ਆ ਨਾ,
ਹੂੰ।
ਮੀਂਹ 'ਚ ਉਹੀ ਗੁਲਗੁਲੇ ਖਾਣ ਨੂੰ ਜੀ ਕਰਦਾ ਹੁੰਦਾ ਫਿਰ।
ਅੱਛਾ ਜੀ।
ਹਾਂ, ਉਹੀ ਗੁਲਗੁਲੇ ਖਾਣ ਨੂੰ ਜੀ ਕਰਦਾ ਰਹਿੰਦਾ।
ਕਿਹੜੇ ਬਣਾਏ ਆ ਰੱਬ ਨੇ?
ਹੂੰ, ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਉਮਰ ਹੋ ਗਈ ਉੱਨੀ ਸਾਲ ਦੀ।
ਉੱਨੀ ਸਾਲ ਦੀ? ਅਠਾਰਾਂ ਸਾਲ ਦੀ ਕੁੜੀ ਵਿਆਹ ਦਿੰਦੇ ਆ ਲੋਕ ਅੱਜ ਕੱਲ੍ਹ ਹਨਾ।
ਹੂੰ। ਹਾਂ।
ਅਠਾਰਾਂ ਸਾਲ ਦੀ ਕੁੜੀ ਵਿਆਹ ਦਿੰਦੇ ਆ ਤੇ ਉੱਨੀ ਸਾਲ ਦੀ ਉਹਨਾਂ ਦਾ ਜਵਾਕ ਜੰਮ ਦਿੰਦੀ ਉੱਨੀ ਸਾਲ ਦੀ ਕੁੜੀ।
ਫੇਰ?
ਹੈਂ, ਤੇ ਗੁਲਗੁਲਿਆਂ ਦਾ ਨਹੀਂ ਪਤਾ ਤੈਨੂੰ ਵੀ ਹਜੇ ਕਿਹੜੇ ਗੁਲਗੁਲੇ ਖਾਣੇ ਆ। ਅਸੀਂ ਮੈਂ ਕਿਹੜਾ ਬੇਸਣ ਮੈਂ ਮੈਂ ਕਿਹੜਾ ਬੇਸਣ ਵਾਲੇ ਗੁਲਗੁਲੇ ਭਾਲਦਾ।
ਮੈਨੂੰ ਤਾਂ ਨੀ।
ਜੇ ਮੀਂਹ ਪਏ ਮੀਂਹ ਪਏ ਤੋਂ ਜਦੋਂ ਸਰੀਰ ਤੇ ਬਿਜਲੀ ਉਹਦੀਆਂ ਮੀਂਹ ਦੀਆਂ ਬੂੰਦਾਂ ਪੈਂਦੀਆਂ।
ਹੋਰ? ਅੱਛਾ।
ਹੂੰ। ਤੇ ਉਸ ਤੋਂ ਬਾਅਦ ਜਦੋਂ ਜੀ ਕਰਦਾ ਰਹਿੰਦਾ ਬੰਦੇ ਦਾ ਗੁਲਗੁਲੇ ਖਾਣ ਨੂੰ ਵੀ ਹਾਏ ਹੁਣ ਗੁਲਗੁਲਾ ਮਿਲ ਜੇ, ਮੋਟਰ ਤੇ ਇਕੱਲਾ, ਹਾਏ ਗੁਲਗੁਲਾ ਮਿਲ ਜੇ, ਮੋਟਰ ਤੇ ਇਕੱਲਾ।
ਹੂੰ।
ਉਸ ਗੁਲਗੁਲੇ ਦੀ ਗੱਲ ਕਰਦਾ ਮੈਂ।
ਫਿਰ ਸਾਡਾ ਤਾਂ ਕਰਦਾ ਨੀ ਗਾ।
ਕਿਉਂ ਨਹੀਂ ਕਰਦਾ ਲਗਾ? ਇੰਨੀ ਭੋਲੀ ਨਾ ਬਣ, ਤੇਰਾ ਗੁਲਗੁਲੇ ਖਾਣ ਨੂੰ ਜੀ ਨਹੀਂ ਕਰਦਾ?
ਨਹੀਂ ਕਰਦਾ ਸੱਚੀ।
ਹੂੰ।
ਸੱਚੀ ਨਹੀਂ ਕਰਦਾ ਗਾ।
ਹੂੰ।
ਨਹੀਂ ਕਰਦਾ ਉਹ ਜਿਹੇ ਗੁਲਗੁਲੇ ਖਾਣ ਨੂੰ, ਸਾਡੀ ਮੰਮੀ ਬਣਾਉਂਦੀ ਆ ਉਹ ਜਿਹੇ ਗੁਲਗੁਲੇ ਖਾਣ ਨੂੰ ਤਾਂ ਜੀ ਕਰਦਾ।
ਕਰਦਾ ਨਹੀਂ। ਨਹੀਂ ਨਹੀਂ, ਅਸਲ ਦੂਜੇ ਗੁਲਗੁਲੇ ਖਾਣੇ ਆਪਾਂ ਜਿਹੜੇ ਇੱਕ- ਇਹ ਗੁਲਗੁਲੇ ਤੋਂ ਮੇਰੀ ਮੰਮੀ ਬਣਾਊਗੀ ਗੁਲਗੁਲੇ ਜਾਂ ਇੱਧਰ ਬਣਾਵੇ ਹਨਾ ਕੋਈ ਗੁਲਗੁਲੇ, ਮੇਰੀ ਮੰਮੀ ਬਣਾਵੇ।
ਹੂੰ।
ਇਹ ਤਾਂ ਗੁਲਗੁਲੇ ਸਾਰਾ ਟੱਬਰ ਹੀ ਖਾਂਦਾ। ਮੈਂ ਉਸ ਗੁਲਗੁਲੇ ਦੀ ਗੱਲ ਕਰਦਾ ਵੀ ਐ ਬਾਹਰ ਮੀਂਹ ਪੈਂਦਾ ਹੋਵੇ, ਕਮਰੇ 'ਚ ਦੋ ਜਣੇ ਬੰਦਾ ਤੇ ਬੁੜੀ ਬੰਦ ਹੋਣ ਤੇ ਉੱਤੋਂ ਨਜ਼ਾਰੇ ਬੰਨੇ ਹੋਣ, ਉਸ ਗੁਲਗੁਲਿਆਂ ਦੀ ਗੱਲ ਕਰਦਾ ਮੈਂ।
ਹੂੰ। ਅੱਛਾ, ਬੰਦਾ ਤੇ ਬੁੜੀ ਕਮਰੇ 'ਚ ਬੰਦ ਹੋ ਕੇ ਗੁਲਗੁਲੇ ਖਾਣਗੇ, ਹੈਂ?
ਹਾਂ, ਜੇ ਬੰਦਾ ਬੰਦਾ ਬੁੜੀ ਕੋਲੋਂ ਗੁਲਗੁਲੇ ਖਾਵੇ ਜਿਹੜਾ ਉਹਦੇ ਕੋਲੇ ਲੱਗੇ ਵੇ ਗੁਲਗੁਲੇ, ਤੇ ਤੇ ਬੁੜੀ ਬੰਦੇ ਦਾ ਉਹ ਖਾਵੇ ਮਿਰਚ ਬੜਾ।
ਮੈਨੂੰ ਤਾਂ ਪਤਾ ਨੀ, ਮੇਰੇ ਤਾਂ ਲੱਗੇ ਨੀ ਗੇ।
ਲੈ ਕਿਉਂ ਨਹੀਂ ਲੱਗੇ? ਲੈ ਤੇਰੇ ਗੁਲਗੁਲੇ ਦੇਖ ਕੇ ਤਾਂ ਮੇਰਾ ਜੀ ਕਰ ਗਿਆ।
ਨਹੀਂ ਲੱਗੇ ਮੇਰੇ ਤਾਂ ਗੁਲਗੁਲੇ ਗਲਗਲੇ, ਕੁਛ ਨੀ ਲੱਗਿਆ ਮੇਰੇ ਤਾਂ।
ਨਾ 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 ਨਾ, ਤੇਰੇ ਤੇ ਘੱਟੋ ਘੱਟ ਚੌਂਤੀ ਇੰਚ ਦੇ ਗੁਲਗੁਲੇ ਹੋਣੇ।
ਨਹੀਂ, ਹੈ ਨੀ ਗੇ ਮੇਰੇ ਤਾਂ।
ਹਾਂ, ਹੈ ਨਹੀਂ, ਐਵੇਂ ਭੋਲੀ ਬਣਦੀ ਐਵੇਂ ਬੇਮਤਲਬ ਤੋਂ। ਹੂੰ।
ਲੈ ਭੋਲੀ ਭੂਲੀ ਤਾਂ ਨਹੀਂ, ਨਹੀਂ ਲੱਗੇ ਮੇਰੇ ਗੁਲਗੁਲੇ, ਕਿੱਥੇ ਲੱਗੇ ਆ?
ਹੂੰ, ਲੱਗੇ ਹੀ ਆ ਤੇਰੇ। ਹੂੰ।
ਤੁਸੀਂ ਕਦੋਂ ਵੇਖੇ, ਤੁਸੀਂ ਕਦੋਂ ਵੇਖੇ ਸੀ?
ਵੇਖੇ ਤਾਂ ਕੀ, ਮੈਂ ਵੇਖੇ ਹੀ ਸੀਗੇ ਮੈਂ ਤਾਂ।
ਹਾਂ।
ਹੂੰ। ਵੇਖੇ ਹੀ ਐ ਤੇਰੇ ਗੁਲ ਤੇਰੇ ਗੁਲਗੁਲੇ ਤੇਰੇ ਗੁਲਗੁਲੇ ਵੇਖ ਕੇ ਤਾਂ ਮੇਰਾ ਜੀ ਕਰ ਗਿਆ।
ਨਹੀਂ, ਮੇਰੇ ਤਾਂ ਗੁਲਗੁਲੇ ਲੱਗੇ ਨੀ। ਅੱਛਾ।
ਹੂੰ।
ਗਲਤ ਫਹਿਮੀ ਹੋ ਗਈ, ਮੇਰੇ ਤਾਂ ਨਹੀਂ ਲੱਗੇ ਗੁਲਗੁਲੇ ਗਲਗਲੇ।
ਹੂੰ। ਮੇਰੀ ਗੱਲ ਤਾਂ ਸੁਣ ਲੈ ਫਿਰ।
ਹਮ।
ਜੀ ਨਹੀਂ ਕਰਦਾ ਕਿ ਤੇਰਾ ਤੇਰਾ ਜੀ ਨਹੀਂ ਕਰਦਾ ਕਿ ਵੀ ਮਿਲ ਗਏ, ਜਵਾਨੀ ਭਰੀ ਜਵਾਨੀ ਹੈ ਤੇਰੀ?
ਸੁਣਾਓ। ਨਹੀਂ ਕਰਦਾ।
ਨਹੀਂ ਕਰਦਾ?
ਹਾਂ।
ਮੇਰਾ ਤਾਂ ਮੇਰਾ ਤਾਂ ਕਰਦਾ, ਜਿੱਦਾਂ ਤੈਨੂੰ ਦੇਖਿਆ ਨਾ ਉਦੋਂ ਤਾਂ ਮੇਰਾ ਤਾਂ ਬਹੁਤ ਜੀ ਕਰਦਾ।
ਮੇਰਾ ਤਾਂ ਨਹੀਂ ਕਰਦਾ ਗਾ।
ਫਿਰ ਮਿਲਣਾ ਨਹੀਂ ਮੈਨੂੰ?
ਹੂੰ।
ਐਂ ਨਾ ਕਰ ਪਲੀਜ਼, ਲੈ ਲਈ ਜਿਹੜਾ ਕੁਛ ਲੈਣਾ ਜਦੋਂ ਕੋਲੇਜ ਦੇ ਬਹਾਨੇ ਆਪਾਂ ਬਾਜ਼ਾਰ 'ਚ ਮਿਲ ਲਾਂਗੇ ਨਾ ਉੱਥੇ, ਐਵੇਂ ਤਾਂ ਨਾ ਕਰ।
ਨਹੀਂ ਮਿਲਣਾ। ਲੈ ਨਹੀਂ ਮਿਲਣਾ, ਘਰੇ ਪਤਾ ਲੱਗ ਜੂਗਾ।
ਲੈ ਕਮਾਲ ਦੀ ਗੱਲ ਆ। ਇੱਕ ਹਾਂ, ਜਦੋਂ ਕੁੜੀ ਐਂ ਕਹਿਣ ਲੱਗ ਜਾਏ ਨਾ ਘਰੇ ਪਤਾ ਲੱਗ ਜੂਗਾ ਮੈਂ ਨਹੀਂ ਮਿਲਣਾ, ਉਹਦਾ ਮਤਲਬ ਉਹਦੇ ਅੰਦਰੋਂ ਦਿਲ ਤਾਂ ਹਾਂ ਹੀ ਕਹਿੰਦਾ ਮੈਂ ਜੀ ਤਾਂ ਕਰਦਾ ਤੇਰਾ। ਹੂੰ।
ਨਹੀਂ ਕਰਦਾ, ਨਹੀਂ ਕਰਦਾ।
ਐਂ ਨਾ ਕਰ ਪਲੀਜ਼, ਮੰਨ ਜਾ ਮੇਰੀ ਗੱਲ ਨੂੰ। ਹਾਂ, ਵੇਖ ਲਾ, ਕਿਸੇ ਨੂੰ ਨਹੀਂ ਦੱਸਦਾ ਮੈਂ। ਹੂੰ। ਅੱਜ ਦਾ ਰੱਖ ਲਈਏ ਨਾ ਪ੍ਰੋਗਰਾਮ। ਹੂੰ।
ਨਹੀਂ ਕਰਦਾ ਜੀ ਮੇਰਾ।
ਸੱਚੀ ਐਂ ਨਾ ਕਰ ਹੁਣ ਪਲੀਜ਼, ਮੇਰਾ ਬਾਹਲਾ ਕਰੀ ਜਾਂਦਾ ਜੀ, ਉੱਤੋਂ ਮੀਂਹ ਪਿਆ ਹੋਇਆ। ਹੂੰ। ਹੂੰ।
ਕੀ ਕਰੋਗੇ ਤੁਸੀਂ ਫਿਰ?
ਹੂੰ।
ਕੀ ਕਰੋਗੇ ਤੁਸੀਂ?
ਹੂੰ, ਜਿਹੜਾ ਕੁਝ ਕਰਦੇ ਹੁੰਦੇ ਆ।
ਮੈਂ ਤਾਂ ਕਦੇ ਕਰਿਆ ਹੀ ਨੀ ਗਾ।
ਹੂੰ, ਕਰਿਆ ਨਹੀਂ ਤਾਂ ਫਿਰ ਮੈਂ ਹੌਲੀ ਹੌਲੀ ਕਰ ਲਊਂਗਾ ਨਾ। ਹੂੰ।
ਡਰ ਲੱਗਦਾ ਬਈ।
ਨਾ ਪਲੀਜ਼, ਮੈਂ ਕਿਸੇ ਨੂੰ ਨਹੀਂ ਦੱਸਦਾ। ਮੈਨੂੰ ਉਮੀਦ ਹੈ ਵੀ ਤੂੰ ਹਮ, ਹੁਣ ਕਰੇਂਗੀ ਹਨਾ।
ਹੂੰ। ਹੂੰ।
ਹੂੰ ਹੂੰ।
ਨਹੀਂ ਕਰਦੀ।
ਅੱਛਾ, ਨਾ ਐਵੇਂ ਨਾ ਕਰ ਫਿਰ। ਹੂੰ। ਬਣਾ ਲਾ।
ਚਲੋ ਠੀਕ ਹੈ ਫਿਰ।
ਹਾਂ ਹੈ ਨਾ?
ਨਹੀਂ, ਹਾਂ ਮੇਰੀ।
ਵੇਖ ਲਾ ਤੂੰ ਇੱਕ ਵਾਰ ਚੱਲ ਐਂ ਕਰ, ਮੇਰੀ ਗੱਲ ਸੁਣ, ਤੂੰ ਕਰੀ ਨਾ ਕਹਿਣਾ, ਤੂੰ ਮੇਰੇ ਨਾਲ ਬਾਜ਼ਾਰ ਚੱਲ ਵੜੀ, ਕੁਛ ਖਾ ਪੀ ਲਵਾਂਗੇ।
ਹਮ। ਠੀਕ ਹੈ।
ਹੂੰ।
ਠੀਕ ਹੈ, ਫਿਰ ਨਾਲ ਚੱਲ ਵੜੂੰਗੀ।
ਚੱਲ ਨਾਲ ਚੱਲ, ਉਹ ਤੋਂ ਬਾਅਦ ਮਨ ਬਣਾ ਲਈ ਜਿਵੇਂ ਹੋਊਗਾ, ਠੀਕ ਹੈ ਨਾ?
ਹਾਂ, ਠੀਕ ਹੈ।
ਹੂੰ।